ਦਿਖਾਈ ਜਾਵੇ ਪਿੱਛੇ, ਜਿੱਥੇ ਕਿ ਅੱਜ ਸਰਦਾਈਆਂ ਤਿਆਰ ਕੀਤੀ ਜਾਂਦੀਆਂ ਨੇ। ਨਿਹੰਗ ਸਿੰਘ ਫੌਜਾਂ ਵੱਲੋਂ ਸੰਗਰਾਂਦ ਦੇ ਦਿਹਾੜੇ ਤੇ ਵਿਸ਼ੇਸ਼ ਤੌਰ ਤੇ ਜਿਹੜਾ ਹੈ ਲੰਗਰ ਦਾ ਪ੍ਰਬੰਧ ਹੈ, ਸਰਦਾਈਆਂ ਤਿਆਰ ਕੀਤੀ ਜਾਂਦੀਆਂ ਨੇ ਤੇ ਬਹੁਤ ਮਤਲਬ ਕਿ ਅਲੌਕਿਕ। ਤੇ ਜੇ ਸਮੇਂ ਦੀ ਗੱਲ ਕਰੀਏ, ਇੱਕ ਵਾਰ ਦਿਖਾਇਆ ਜਾਵੇ ਵੀ 3:14 ਹੋ ਚੁੱਕੇ ਨੇ ਤਕਰੀਬਨ। ਅੱਜ ਸੰਗਰਾਂਦ ਦਾ ਦਿਹਾੜਾ ਵੀ ਹੈ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ, ਜਿੱਥੇ ਕਿ ਦੇਖ ਸਕਦੇ ਹੋ ਸ਼ਹੀਦ ਫੌਜਾਂ ਵੱਲੋਂ, ਨਿਹੰਗ ਸਿੰਘ ਫੌਜਾਂ ਵੱਲੋਂ ਕਹਿੰਦੇ ਜੀ ਹਰੇਕ ਮਹੀਨੇ ਸੰਗਰਾਂਦ ਦੇ ਦਿਹਾੜੇ ਤੇ ਜਿੱਥੇ ਕਿ ਸ਼ਹੀਦੀ ਦੇਗਾਂ ਦੇ ਰਗੜੇ ਹੋਣ, ਸਰਦਾਈਆਂ ਦੇ ਰਗੜੇ ਹੋਣ, ਜਿਹੜੇ ਇਹ ਲਗਾਏ ਜਾਂਦੇ ਨੇ। ਤੇ ਵੀ ਕਦੋਂ ਤੋਂ ਜਿਹੜਾ ਇਹ ਉਪਰਾਲਾ ਹੈ ਅੰਮ੍ਰਿਤ ਵੇਲੇ ਕੀਤਾ ਜਾਂਦਾ, ਕਿਉਂਕਿ 2 ਵਜੇ ਜਿਹੜੀਆਂ ਇਹ ਨਿਹੰਗ ਸਿੰਘ ਫੌਜਾਂ ਨੇ, ਜਿਹੜੇ ਵੀਰ ਨੇ ਇੱਥੇ ਸੰਗਰਾਂਦ ਵਾਲੇ ਦਿਨ ਪਹੁੰਚਦੇ ਨੇ ਤੇ ਗੱਲਬਾਤ ਕਰਦੇ ਆ। ਇੱਕ ਪਾਸੇ ਆਨੰਦ ਵੱਜਿਆ ਹੋਇਆ, ਸਤਿਨਾਮ ਸ੍ਰੀ ਵਾਹਿਗੁਰੂ ਦੇ ਜਾਪ ਚੱਲਦੇ ਨੇ ਤੇ ਕਿਵੇਂ ਦਾ ਦ੍ਰਿਸ਼ ਹੈ, ਮਤਲਬ ਕਿ ਕਿਵੇਂ ਮਨ ਦੇ ਵਿੱਚ ਕਿਵੇਂ ਆਉਂਦਾ, ਕਿੰਨਾ ਕੁ ਆਨੰਦ ਆਉਂਦਾ ਗੁਰੂ ਪ੍ਰਤੀ? ਜੇ ਗੱਲ ਕਰੀਏ ਸੰਗਤਾਂ ਕਿੰਨਾ ਕੁ ਪਿਆਰ ਦਿੰਦੀ ਹੈ ਇੱਥੇ ਆਣ ਕੇ?
ਸਤਿਗੁਰੂ ਸਾਹਿਬ ਜੀ ਦੇ ਸ਼ਹੀਦਾਂ ਦੀ ਕਿਰਪਾ ਵੀ ਜਿੰਨੇ ਵੀ ਆਪਣੇ ਕੋਲ ਸਿੰਘ ਆਉਂਦੇ ਨੇ ਸਾਰੇ ਅੰਮ੍ਰਿਤ ਵੇਲੇ, ਇਹ ਸਾਰੇ ਪਹਿਲਾਂ ਨਿਤਨੇਮ ਕਰਕੇ ਤੇ ਫਿਰ ਪਹਿਲੇ ਪਹਿਰ ਦੇ ਰਗੜੇ ਪਾਉਂਦੇ ਆ। ਤੇ ਇਹ ਸਾਰੀ ਸ਼ਰਦਈ ਸੰਗਰਾਂਦ, ਹਰ ਸੰਗਰਾਂਦ ਦੇ ਦਿਹਾੜੇ ਤੇ ਜਿਵੇਂ
ਨਿਹਾਲ ਹੋ ਜਾਵੇ। ਅਮਰ ਸ਼ਹੀਦ ਭਾਈ ਤਾਰੂ ਸਿੰਘ ਸਾਹਿਬ ਜੀ ਦੇ ਚਰਨਾਂ ਨੂੰ ਪਾਵੇ। ਗੁਰਬਰਿਆ ਕਾਲ ਜੜਿਆ ਬਾਜਾਂ ਵਾਲਿਆ ਸਤਿਗੁਰੂ, ਰੱਖ ਲਿਓ ਬਰਦਬਾੜੇ ਦੀ ਲਾਜ। ਚਿੱਤਾ ਗੁਪਤਾ ਸ਼ਹੀਦਾਂ ਸਿੰਘੋ, ਸਰਬੱਤ ਗੁਰੂ ਖਾਲਸਾ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਲੜਦੀਆਂ ਫੌਜਾਂ ਦੇ ਮਾਲਕੋ ਸਤਿਗੁਰੂ, ਫੌਜਾਂ ਰੱਖਣੀਆਂ ਸੋਢੀ ਸੱਚੇ ਪਾਤਸ਼ਾਹ ਜੀ। ਖਾਲਸਾ ਜਪੇ ਅਕਾਲ, ਅਕਾਲ, ਅਕਾਲ।
ਕਿਵੇਂ ਮਨ ਦੇ ਵਿੱਚ ਉਪਰਾਲਾ ਆਇਆ ਵੀ ਜਿਹੜਾ ਇਹ ਲੌਕਿਕ ਦ੍ਰਿਸ਼ ਹੈ ਅੰਮ੍ਰਿਤ ਵੇਲੇ ਦਾ ਵੀ?
ਫੌਜ ਇਹ ਨਿਤਨੇਮੀ ਵਾਲੀ ਫੌਜ ਆ।
ਹਾਂਜੀ।
ਤੇ ਬਾਣੀ ਬਾਣੇ ਦੇ ਧਾਰਨੀ ਆ। ਇਹਦੇ ਨਾਲ ਇਦਾਂ ਹੈ ਕਿ ਇੱਕ ਤਾਂ ਸੰਗਰਾਂਦ ਦਾ ਦਿਹਾੜਾ ਮਨਾਇਆ ਜਾਂਦਾ ਹਨਾ, ਤੇ ਇਸ ਸ਼ਹੀਦਾਂ ਨੂੰ ਯਾਦ ਕਰਦੇ ਆ। ਇੱਕ ਤਾਂ ਸਾਰੇ ਸਿੰਘ ਜੋੜ ਮੇਲੇ ਦੇ ਤਰ੍ਹਾਂ ਇਕੱਤਰਤਾ ਹੀ ਹੋ ਜਾਂਦੀ ਹੈ, ਨਿਤਨੇਮ ਕਰ ਲੈਂਦੇ ਆ, ਸਾਰੇ ਸਿੰਘ ਆਪਸ 'ਚ ਮਿਲ ਲੈਂਦੇ ਆ। ਤੇ ਇਹ ਸਾਰੇ ਸਿੰਘ ਪੜ੍ਹਨੇ ਵਾਲੇ ਵੀ ਆ, ਕੁਝ ਕਿਰਤੀ ਸਿੰਘ ਆ। ਹਾਂਜੀ।
ਤੇ ਰਲ ਮਿਲ ਕੇ ਸਾਰਾ ਉਪਰਾਲਾ ਕੀਤਾ।
ਹਾਂਜੀ, ਬਹੁਤ ਸਾਹਿਬਜ਼ਾਦਿਆਂ ਦੀ ਸ਼ਹੀਦਾਂ ਦੀ ਕਿਰਪਾ ਵੀ ਸਾਰੇ ਸਿੰਘਾਂ ਦੀ ਇਕੱਤਰਤਾ ਨਾਲ ਇਹ ਸ਼ਹੀਦੀ ਦੇਗਾਂ ਦੇ ਰਗੜੇ ਲੱਗਦੇ ਹਨ।
ਠੀਕ ਹੈ ਜੀ। ਸੋ ਦੇਖ ਸਕਦੇ
ਸ਼ਹੀਦ ਬਾਬਾ ਜ਼ੋਰਾਵਰ ਸਿੰਘ ਸਾਹਿਬ ਜੀ, ਬਾਬਾ ਫਤਿਹ ਸਿੰਘ ਸਾਹਿਬ ਜੀ, ਗੁਰਦੇਵ ਮਾਤਾ ਗੁਜਰ ਕੌਰ ਜੀ ਦੇ ਸ਼ਹੀਦੀ ਸਥਾਨ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ, ਗੁਰਦੁਆਰਾ ਸ਼੍ਰੀ ਜੋਤੀ ਸਰੂਪ ਮਾਤਾ ਜੀ ਦਾ ਸੰਸਕਾਰ ਸਥਾਨ ਹੈ ਤੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਸਥਾਨ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ। ਪਹਿਲੇ ਪਹਿਰ ਦੇ ਰਗੜੇ ਲਾਏ ਜਾਂਦੇ ਹਨ ਤੇ ਇਹ ਤਕਰੀਬਨ 2 ਤੋਂ 3 ਸਾਲ ਹੋ ਗਏ ਸਾਨੂੰ ਰਗੜੇ ਲਾਉਂਦਿਆਂ ਨੂੰ। ਬਦਾਮ, ਛੋਟੀ ਇਲਾਇਚੀ, ਕਾਲੀ ਮਿਰਚ, ਖਸਖਸ, ਮਗਜ, ਬਦਾਮ ਤੇ ਗੁਲਾਬ ਦੇ ਫੁੱਲ, ਆਪਣੇ ਕੇਸਰ, ਇਹ ਰਸਦਾਂ ਇਹਦੇ ਵਿੱਚ ਸ਼ਰਦਈ ਵਾਸਤੇ ਤਿਆਰ ਕਰੀ ਜਾਂਦੇ। ਵੇਲੇ ਪਹਿਲੇ ਪਹਿਰ ਦੇ ਰਗੜੇ ਸ਼ਹੀਦੀ ਸਥਾਨ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵੀ ਲੱਗਦੇ ਹਨ ਤੇ ਸ਼੍ਰੀ ਜੋਤੀ ਸਰੂਪ ਸਾਹਿਬ। ਇਹ ਸੰਗਰਾਂਦ ਦੇ ਦਿਹਾੜੇ ਤੇ ਜਾਂ ਕੋਈ ਵੀ ਸ਼ਹੀਦ ਸਿੰਘ ਦਾ ਸ਼ਹੀਦੀ ਦਿਹਾੜਾ ਤੇ ਉਹਨਾਂ ਦੇ ਸ਼ਹੀਦੀ ਦਿਹਾੜੇ ਨੂੰ, ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਤੇ ਇਹ ਸ਼ਹੀਦੀ ਰਗੜੇ ਲੱਗਦੇ ਹਨ।
ਇਹ ਸਿੰਪਲ
ਅੰਮ੍ਰਿਤ ਵੇਲੇ ਜਿਹੜੇ ਪਹਿਲੇ ਪਹਿਰ ਦੀ ਸੰਗਤ ਇਸ਼ਨਾਨਾਂ ਤੇ ਆਉਂਦੀ ਆ, ਉਹਨਾਂ ਨੇ ਜਿੱਦਾਂ ਕਿ ਪ੍ਰਕਾਸ਼ ਹੋਣ, ਪ੍ਰਕਾਸ਼ ਦੇ ਨਾਲ ਹੀ ਆਪਣੇ ਅਰਦਾਸ ਕਰਕੇ ਸ਼ਹੀਦਾਂ ਨੂੰ ਭੋਗ ਲਵਾ ਕੇ ਆਪਾਂ ਨਾਲ ਲੱਗਦੀ ਸ਼ਰਦਾਈ ਵਰਤਾਉਣੀ ਸ਼ੁਰੂ ਕਰਦੇ
ਜਦੋਂ ਹੁਕਮਨਾਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ 3, 3:15 ਵਜੇ ਦਾ ਜੇ ਗੱਲ ਕਰੀਏ, ਅੰਮ੍ਰਿਤ ਵੇਲੇ ਦਾ ਟਾਈਮ ਹੋਇਆ ਸੰਗਤ ਜੀ, ਤੇ ਇਸ ਵਕਤ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਵਿਖੇ, ਫਤਿਹਗੜ੍ਹ ਸਾਹਿਬ ਦੀ ਧਰਤੀ ਹੈ ਜੀ, ਸ਼ਹੀਦਾਂ ਦੀ ਧਰਤੀ ਹੈ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਧੰਨ ਮਾਤਾ ਗੁਜਰ ਕੌਰ ਜੀ ਨੂੰ ਇਸ ਸਥਾਨ ਤੇ ਜੇ ਗੱਲ ਕਰੀਏ, ਦੀਵਾਨ ਟੋਡਰਮਲ ਜੀ ਨੇ ਜੋ ਕਿ ਖੜੀਆਂ ਮੋਹਰਾਂ ਵਿਛਾ ਕੇ ਜਗ੍ਹਾ ਖਰੀਦ ਕੇ ਇੱਥੇ ਸੰਸਕਾਰ ਹੋਇਆ ਸੀਗਾ ਸਾਹਿਬਜ਼ਾਦੇ ਦਾ, ਧੰਨ ਮਾਤਾ ਗੁਜਰ ਕੌਰ ਜੀ ਦਾ। ਤੇ ਇੱਥੇ ਪਹੁੰਚਣ ਦਾ ਕਾਰਨ ਕੀ ਹੈ, ਇੱਕ ਵਾਰ ਦਿਖਾਈ ਜਾਵੇ, ਤਸਵੀਰ ਦਿਖਾਈ ਜਾਵੇ ਪਿੱਛੇ, ਜਿੱਥੇ ਕਿ ਅੱਜ ਸ਼ਰਦਾਈਆਂ ਤਿਆਰ ਕੀਤੀ ਜਾਂਦੀਆਂ ਨੇ। ਨਿਹੰਗ ਸਿੰਘ ਫੌਜਾਂ ਵੱਲੋਂ ਸੰਗਰਾਂਦ ਦੇ ਦਿਹਾੜੇ ਤੇ ਵਿਸ਼ੇਸ਼ ਤੌਰ ਤੇ ਜਿਹੜਾ ਹੈ ਲੰਗਰ ਦਾ ਪ੍ਰਬੰਧ ਹੈ, ਸ਼ਰਦਾਈਆਂ ਤਿਆਰ ਕੀਤੀ ਜਾਂਦੀਆਂ ਨੇ ਤੇ ਬਹੁਤ ਮਤਲਬ ਕਿ ਅਲੌਕਿਕ ਦ੍ਰਿਸ਼ ਹੈ। ਜੇ ਗੱਲ ਕਰੀਏ, ਅੰਮ੍ਰਿਤ ਵੇਲੇ ਦਾ ਟਾਈਮ ਹੈ, 2 ਵਜੇ ਦੇ ਕਰੀਬ ਜਿਹੜੀਆਂ ਇਹ ਸੰਗਤਾਂ, ਨਿਹੰਗ ਸਿੰਘ ਫੌਜਾਂ ਜਿਹੜੀਆਂ ਰਸਦਾਂ ਵਸਦਾਂ ਲੈ ਕੇ, ਸਰੋਤਰ ਲੈ ਕੇ, ਇਹ ਸਾਰਾ ਕੁਝ ਲੈ ਕੇ, ਸਮਾਨ ਲੈ ਕੇ ਤੇ ਜਿਹੜੀਆਂ ਇਹ ਪਹੁੰਚਦੀਆਂ ਨੇ ਤੇ 2 ਵਜੇ ਦੇ ਕਰੀਬ ਜਿਹੜੀਆਂ ਹੈ ਰਗੜੇ ਲੱਗਣੇ ਜਿਹੜੇ ਸ਼ੁਰੂ ਹੋ ਜਾਂਦੇ ਨੇ। ਤੇ ਜੇ ਸਮੇਂ ਦੀ ਗੱਲ ਕਰੀਏ, ਇੱਕ ਵਾਰ ਦਿਖਾਇਆ ਜਾਵੇ ਵੀ 3 ਵੱਜ ਕੇ 14 ਮਿੰਟ ਹੋ ਚੁੱਕੇ ਨੇ ਤਕਰੀਬਨ। ਅੱਜ ਸੰਗਰਾਂਦ ਦਾ ਦਿਹਾੜਾ ਵੀ ਹੈ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ, ਜਿੱਥੇ ਕਿ ਦੇਖ ਸਕਦੇ ਹੋ ਸ਼ਹੀਦ ਫੌਜਾਂ ਵੱਲੋਂ, ਨਿਹੰਗ ਸਿੰਘ ਫੌਜਾਂ ਵੱਲੋਂ ਕਹਿੰਦੇ ਜੀ ਹਰੇਕ ਮਹੀਨੇ ਸੰਗਰਾਂਦ ਦੇ ਦਿਹਾੜੇ ਤੇ ਜਿੱਥੇ ਕਿ ਸ਼ਹੀਦੀ ਦੇਗਾਂ ਦੇ ਰਗੜੇ ਹੋਣ, ਸ਼ਰਧਾਈਆਂ ਦੇ ਰਗੜੇ ਹੋਣ, ਜਿਹੜੇ ਇਹ ਲਗਾਏ ਜਾਂਦੇ ਨੇ। ਤੇ ਸਿੰਘ ਸਾਹਿਬ ਸਾਡੇ ਨਾਲ, ਜਥੇਦਾਰ ਸਾਹਿਬ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਆ ਵੀ ਕਦੋਂ ਤੋਂ ਜਿਹੜਾ ਇਹ ਉਪਰਾਲਾ ਹੈ ਅੰਮ੍ਰਿਤ ਵੇਲੇ ਕੀਤਾ ਜਾਂਦਾ, ਕਿਉਂਕਿ 2 ਵਜੇ ਜਿਹੜੀਆਂ ਇਹ ਨਿਹੰਗ ਸਿੰਘ ਫੌਜਾਂ ਨੇ, ਜਿਹੜੇ ਵੀਰ ਨੇ ਇੱਥੇ ਸੰਗਰਾਂਦ ਵਾਲੇ ਦਿਨ ਪਹੁੰਚਦੇ ਨੇ। ਤੇ ਗੱਲਬਾਤ ਕਰਦੇ ਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਕਿਵੇਂ ਮਨ ਦੇ ਵਿੱਚ ਉਪਰਾਲਾ ਆਇਆ ਵੀ ਜਿਹੜਾ ਇਹ ਲੌਕਿਕ ਦ੍ਰਿਸ਼ ਹੈ ਅੰਮ੍ਰਿਤ ਵੇਲੇ ਦਾ, ਵੀ ਸ਼ਹੀਦੀ ਜਿਹੜੀ ਸ਼ਰਧਾਈਆਂ ਨੇ ਉਹਨਾਂ ਦੇ ਰਗੜੇ ਲਗਾਏ ਜਾਂਦੇ ਨੇ ਉਰੇ?
ਪਾਤਸ਼ਾਹ ਹੋਏ ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੇ ਕਬਹੂ ਨਾ ਛਾਡੈ ਖੇਤ। ਮਹਾਨ ਅਮਰ ਸ਼ਹੀਦ ਬਾਬਾ ਜ਼ੋਰਾਵਰ ਸਿੰਘ ਸਾਹਿਬ ਜੀ, ਬਾਬਾ ਫਤਿਹ ਸਿੰਘ ਸਾਹਿਬ ਜੀ, ਗੁਰਦੇਵ ਮਾਤਾ ਗੁਜਰ ਕੌਰ ਜੀ ਦੇ ਸ਼ਹੀਦੀ ਸਥਾਨ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ, ਗੁਰਦੁਆਰਾ ਸ਼੍ਰੀ ਜੋਤੀ ਸਰੂਪ ਮਾਤਾ ਜੀ ਦਾ ਸੰਸਕਾਰ ਸਥਾਨ ਹੈ ਤੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਸਥਾਨ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਪਹਿਲੇ ਪਹਿਰ ਦੇ ਰਗੜੇ ਲਾਏ ਜਾਂਦੇ ਹਨ। ਤੇ ਇਹ ਤਕਰੀਬਨ 2 ਤੋਂ 3 ਸਾਲ ਹੋ ਗਏ ਸਾਨੂੰ ਰਗੜੇ ਲਾਉਂਦਿਆਂ ਨੂੰ।
ਠੀਕ ਹੈ।
ਤੇ ਵੱਡੇ ਮਹਾਂਪੁਰਖ ਬਾਬਾ ਗੱਜਣ ਸਿੰਘ ਸਾਹਿਬ ਜੀ ਦੀ ਦੇਣ ਆ ਤੇ ਉਹਨਾਂ ਨੂੰ ਸਾਨੂੰ ਇਹ ਰਗੜੇ ਸ਼ੁਰੂ ਕਰਵਾਏ ਸਨ।
ਤੇ ਕਿਸ ਤਰ੍ਹਾਂ ਰਸਦਾਂ ਵਸਦਾਂ ਕਿਵੇਂ ਕਿਸ ਤਰ੍ਹਾਂ ਤਿਆਰ ਕੀਤੀ ਜਾਂਦੀ ਜੇ ਗੱਲ ਕਰੀਏ?
ਇਹ ਪਾਤਸ਼ਾਹ, ਜਿੱਦਾਂ ਕਿ ਆਪ ਜੀ ਨੂੰ ਪਤਾ ਹੀ ਹੈ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਮਹਾਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਤੋਂ ਇਹ ਰਗੜੇ ਦੀ ਮਰਜ਼ਾਦਾ ਹੈ।
ਤੋਂ ਜੋ ਕਿ ਜਿਸ ਦੇ ਵਿੱਚ ਬਦਾਮ, ਛੋਟੀ ਇਲਾਇਚੀ, ਕਾਲੀ ਮਿਰਚ, ਖਸਖਸ, ਮਗਜ, ਬਦਾਮ ਤੇ ਗੁਲਾਬ ਦੇ ਫੁੱਲ, ਆਪਣੇ ਕੇਸਰ, ਇਹ ਰਸਤਾ ਇਹਦੇ ਵਿੱਚ ਸ਼ਰਦਈ ਵਾਸਤੇ ਤਿਆਰ ਕਰੀ ਜਾਂਦੇ।
ਤੇ ਜੇ ਗੱਲ ਕਰੀਏ, ਇੱਕ ਪਾਸੇ ਆਨੰਦ ਵੱਜਿਆ ਹੋਇਆ, ਸਤਨਾਮ ਸ਼੍ਰੀ ਵਾਹਿਗੁਰੂ ਦੇ ਜਾਪ ਚੱਲਦੇ ਨੇ, ਤੇ ਕਿਵੇਂ ਦਾ ਦ੍ਰਿਸ਼ ਹੈ, ਮਤਲਬ ਕਿ ਕਿਵੇਂ ਮਨ ਦੇ ਵਿੱਚ ਕਿਵੇਂ ਆਉਂਦਾ, ਕਿੰਨਾ ਕੁ ਆਨੰਦ ਆਉਂਦਾ ਗੁਰੂ ਪ੍ਰਤੀ? ਜੇ ਗੱਲ ਕਰੀਏ, ਸੰਗਤਾਂ ਕਿੰਨਾ ਕੁ ਪਿਆਰ ਦਿੰਦੀ ਹੈ ਇੱਥੇ ਆਣ ਕੇ?
ਸਤਿਗੁਰੂ ਸਾਹਿਬ ਜੀ ਦੇ ਸ਼ਹੀਦਾਂ ਦੀ ਕਿਰਪਾ ਵੀ ਜਿੰਨੇ ਵੀ ਆਪਣੇ ਕੋਲ ਸਿੰਘ ਆਉਂਦੇ ਨੇ ਸਾਰੇ ਅੰਮ੍ਰਿਤ ਵੇਲੇ, ਇਹ ਸਾਰੇ ਪਹਿਲਾਂ ਨਿਤਨੇਮ ਕਰਕੇ ਤੇ ਫਿਰ ਪਹਿਲੇ ਪਹਿਰ ਦੇ ਰਗੜੇ ਪਾਉਂਦੇ ਆ। ਤੇ ਇਹ ਸਾਰੀ ਸ਼ਰਦਈ ਸੰਗਰਾਂਦ, ਹਰ ਸੰਗਰਾਂਦ ਦੇ ਦਿਹਾੜੇ ਤੇ, ਜਿਵੇਂ ਕਿ ਅੱਜ ਆਪ ਜੀ ਨੂੰ ਪਤਾ ਹੀ ਆ ਵੀ ਮਹਾਨ ਅਮਰ ਸ਼ਹੀਦ ਭਾਈ ਤਾਰੂ ਸਿੰਘ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ, ਉਹਨਾਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ, ਸੰਗਰਾਂਦ ਦੇ ਦਿਹਾੜੇ ਨੂੰ ਸਮਰਪਿਤ ਇਹ ਸ਼ਹੀਦੀ ਰਗੜਿਆਂ ਦੇ ਰਗੜੇ ਲੱਗਦੇ ਹਨ।
ਤੇ ਫੌਜਾਂ ਕਿੱਥੋਂ ਆਉਂਦੀਆਂ? ਲੋਕਲ ਫਤਿਹਗੜ੍ਹ ਸਾਹਿਬ ਤੋਂ ਹੀ?
ਇਹ ਸਾਰੀ ਫਤਿਹਗੜ੍ਹ ਸਾਹਿਬ ਦੀ ਸਮੂਹ ਨਿਹੰਗ ਸਿੰਘ ਫੌਜਾਂ ਵੱਲੋਂ ਰਗੜੇ ਲਾਏ ਜਾਂਦੇ ਹਨ। ਇਹ ਅੰਮ੍ਰਿਤ ਵੇਲੇ ਪਹਿਲੇ ਪਹਿਰ ਦੇ ਰਗੜੇ ਸ਼ਹੀਦੀ ਸਥਾਨ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵੀ ਲੱਗਦੇ ਹਨ ਤੇ ਸ਼੍ਰੀ ਜੋਤੀ ਸਾਹਿਬ। ਇਹ ਸੰਗਰਾਂਦ ਦੇ ਦਿਹਾੜੇ ਤੇ ਜਾਂ ਕੋਈ ਵੀ ਸ਼ਹੀਦ ਸਿੰਘ ਦਾ ਸ਼ਹੀਦੀ ਦਿਹਾੜਾ ਤੇ ਉਹਨਾਂ ਦੇ ਸ਼ਹੀਦੀ ਦਿਹਾੜੇ ਨੂੰ, ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਤੇ ਇਹ ਸ਼ਹੀਦੀ ਰਗੜੇ ਲੱਗਦੇ ਹਨ।
ਮਤਲਬ ਇਹ ਸਿੰਪਲ
ਪਤਾ ਹੀ ਆ, ਇਹ ਸੱਚਖੰਡ ਸ਼੍ਰੀ ਹਜੂਰ ਸਾਹਿਬ ਤਿੰਨ ਪਹਿਰ ਰਗੜੇ ਲੱਗਦੇ ਹਨ ਤੇ ਉੱਥੇ ਵੀ ਮਹਾਰਾਜ ਸਾਹਿਬ ਨੂੰ ਭੋਗ ਲੱਗਦਾ। ਉੱਦਾਂ ਹੀ ਦਲਾ ਪੰਥ ਦੇ ਮਰਜ਼ਾਦਾ, ਦਲਾ ਪੰਥਾਂ 'ਚ ਵੀ ਜਿਹੜੀ ਕਿ ਸੰਗਤ ਵਾਸਤੇ ਸਰਦਈ ਤਿਆਰ ਹੁੰਦੀ ਆ ਤੇ ਜਿਹੜੀ ਸ਼ਹੀਦੀ ਦੇਗ ਆ ਉਹ ਸਿਰਫ ਸ਼ਹੀਦਾਂ ਨੂੰ ਭੋਗ ਲਾਉਣ ਵਾਸਤੇ ਸ਼ਹੀਦੀ ਦੇਗ ਪਾਉਂਦੇ ਆ ਤੇ ਸੰਗਤ ਨੂੰ ਅਸੀਂ ਸੁੱਖਾ ਨਹੀਂ ਵਰਤਾਉਂਦੇ।
ਹਾਂਜੀ ਹਾਂਜੀ। ਮੈਂ ਸੰਗਤ ਨੂੰ ਸਿੰਪਲ ਸਰਦਾਈ ਵਰਤਾਈ ਜਾਂਦੀ ਹੈ।
ਹਾਂਜੀ, ਸਿੰਪਲ ਸਰਦਈ ਵਰਤਾਉਂਦੀ, ਸ਼ਹੀਦੀ ਦੇਗ ਨਹੀਂ ਵਰਤਾਉਂਦੇ।
ਤੇ ਹੋਰ ਕਿੰਨਾ ਕੁ ਸਮਾਂ ਲੱਗਦਾ ਜੇ ਗੱਲ ਕਰੀਏ ਤੇ ਪੂਰੀ ਸਰਦਾਈ ਤਿਆਰ ਹੋਣ ਨੂੰ?
ਹਾਂਜੀ, ਅੰਮ੍ਰਿਤ ਵੇਲੇ ਜਿਹੜੇ ਪਹਿਲੇ ਪਹਿਰ ਦੀ ਸੰਗਤ ਇਸ਼ਨਾਨਾਂ ਤੇ ਆਉਂਦੀ ਆ, ਉਹਨਾਂ ਨੇ ਜਿੱਦਾਂ ਕਿ ਪ੍ਰਕਾਸ਼ ਹੋਣ, ਪ੍ਰਕਾਸ਼ ਦੇ ਨਾਲ ਹੀ ਆਪਣੇ ਅਰਦਾਸ ਕਰਕੇ ਸ਼ਹੀਦਾਂ ਨੂੰ ਭੋਗ ਲਵਾ ਕੇ ਆਪਾਂ ਨਾਲ ਲੱਗਦੀ ਸ਼ਰਦਾਈ ਵਰਤਾਉਣੀ ਸ਼ੁਰੂ ਕਰ ਦਿੰਦੇ।
ਹਾਂਜੀ। ਤੇ ਜਦੋਂ ਹੁਕਮਨਾਮਾ ਸਾਹਿਬ ਹੁੰਦਾ, ਉਸ ਤੋਂ ਬਾਅਦ ਅੰਦਰ ਤੇ ਵੀ ਨਾਲ ਚੱਲ ਕੇ ਦਿਖਾ ਵੀ ਦਿਓ।
ਹਾਂਜੀ ਹਾਂਜੀ, ਹਾਂਜੀ ਜੀ। ਜਿੱਦਾਂ ਕਿ ਆਪ ਜੀ ਨੂੰ ਪਤਾ ਹੀ ਆ, ਸਾਰੀ ਫੌਜ ਇਹ ਨਿਤਨੇਮੀ ਵਾਲੀ ਫੌਜ ਆ ਤੇ ਬਾਣੀ ਬਾਣੇ ਦੇ ਧਾਰਨੀ ਆ।
ਹਾਂਜੀ।
ਇਹਦੇ ਨਾਲ ਇਦਾਂ ਹੈ ਕਿ ਇੱਕ ਤਾਂ ਸੰਗਰਾਂਦ ਦਾ ਦਿਹਾੜਾ ਮਨਾਇਆ ਜਾਂਦਾ ਹਨਾ, ਤੇ ਇਸ ਸ਼ਹੀਦਾਂ ਨੂੰ ਯਾਦ ਕਰਦੇ ਆ।
ਹਾਂਜੀ।
ਇੱਕ ਤਾਂ ਸਾਰੇ ਸਿੰਘ ਜੋੜ ਮੇਲੇ ਦੇ ਤਰ੍ਹਾਂ ਇਕੱਤਰਤਾ ਹੀ ਹੋ ਜਾਂਦੀ ਹੈ, ਨਿਤਨੇਮ ਕਰ ਲੈਂਦੇ ਆ, ਸਾਰੇ ਸਿੰਘ ਆਪਸ 'ਚ ਮਿਲ ਲੈਂਦੇ ਆ। ਤੇ ਇਹ ਸਾਰੇ ਸਿੰਘ ਪੜ੍ਹਨੇ ਵਾਲੇ ਵੀ ਆ, ਕੁਛ ਕਿਰਤੀ ਸਿੰਘ ਆ।
ਕੀਰਤੀ ਸਿੰਘ ਵੀ ਹੈ।
ਹਾਂਜੀ ਹਾਂਜੀ, ਬਹੁਤ ਸਾਹਿਬਜ਼ਾਦਿਆਂ ਦੀ ਸ਼ਹੀਦਾਂ ਦੀ ਕਿਰਪਾ ਵੀ ਸਾਰੇ ਸਿੰਘਾਂ ਦੀ ਇਕੱਤਰਤਾ ਨਾਲ ਇਹ ਸ਼ਹੀਦੀ ਦੇਗਾਂ ਦੇ ਰਗੜੇ ਲੱਗਦੇ ਹਨ।
ਤੇ ਰਲ ਮਿਲ ਕੇ ਸਾਰਾ ਉਪਰਾਲਾ ਕੀਤਾ ਜਾਂਦਾ। ਠੀਕ ਹੈ ਜੀ। ਸੋ ਦੇਖ ਸਕਦੇ ਹੋ, ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਵਿਖੇ ਹਰੇਕ ਸੰਗਰਾਂਦ ਤੇ ਦਿਹਾੜੇ ਤੇ ਬਾਬਾ ਜੀ ਕਹਿੰਦੇ ਵੀ ਜਿਹੜਾ ਇਹ ਸ਼ਰਧਾਈਆਂ ਦਾ ਜਿਹੜਾ ਲੰਗਰ ਹੈ, ਹਰੇਕ ਸ਼ਹੀਦੀ ਦਿਹਾੜੇ ਤੇ ਜੇ ਸੰਗਰਾਂਦ ਦੇ ਦਿਹਾੜੇ ਤੇ ਲਗਾਇਆ ਜਾਂਦਾ। ਤੇ ਦੇਖ ਸਕਦੇ ਹੋ, ਫੌਜਾਂ ਵੱਲੋਂ, ਨਿਹੰਗ ਸਿੰਘ ਫੌਜਾਂ ਵੱਲੋਂ ਹਰੇਕ ਮਹੀਨੇ ਜਿਹੜੀ ਇਹ ਸੇਵਾ ਹੈ ਨਿਰੰਤਰ ਜਾਰੀ ਹੈ। ਇਸੇ ਪਿੱਛੇ ਗੁਰਦੁਆਰਾ ਸਾਹਿਬ ਵੀ ਦੇਖ ਸਕਦੇ ਹੋ, ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਵਿਖੇ, ਜਿੱਥੇ ਕਿ
ਨਿਹਾਲ ਹੋ ਜਾਵੇ ਅਮਰ ਸ਼ਹੀਦ ਭਾਈ ਤਾਰੂ ਸਿੰਘ ਸਾਹਿਬ ਜੀ ਦੇ ਚਰਨਾਂ ਨੂੰ ਪਾਵੇ। ਗੁਰਬਰਿਆ ਕਾਲ ਜੜਿਆ ਬਾਜਾਂ ਵਾਲਿਆ ਸਤਿਗੁਰੂ ਰੱਖ ਲਿਓ ਬਰਦਬਾੜੇ ਦੀ ਚਿੱਤਾ ਗੁਪਤਾ ਸ਼ਹੀਦਾਂ ਸਿੰਘਾਂ ਸਰਬੱਤ ਗੁਰੂ ਖਾਲਸਾ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਲਾਡਲੀਆਂ ਫੌਜਾਂ ਦੇ ਮਾਲਕੋ ਸਤਿਗੁਰੂ, ਫੌਜਾਂ ਰੱਖੜੀਆਂ ਸੋਢੀ ਸੱਚੇ ਪਾਤਸ਼ਾਹ ਜੀ। ਖਾਲਸਾ ਜਪੇ ਅਕਾਲ, ਅਕਾਲ, ਅਕਾਲ।